ਸ੍ਰੀ ਵਾਹਿਗੁਰੂ।
ਭਈ ਪਰਾਪਤਿ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਭਾਈ ਅਸਲ ਮਕਸਦ ਆ ਸਾਡਾ, ਸਾਨੂੰ ਮਹਾਰਾਜ ਨੇ ਕਮਾਈ ਕਰਨ ਤੋਂ ਰੋਕਿਆ ਨਹੀਂ। ਸਾਨੂੰ ਮਹਾਰਾਜ ਨੇ ਇਹ ਨਹੀਂ ਕਿਹਾ ਘਰ ਬਾਰ ਛੱਡ ਕੇ ਕਿਸੇ ਆਸ਼ਰਮਾਂ ਤੇ ਜੰਗਲਾਂ 'ਚ ਰਹੋ। ਮਹਾਰਾਜ ਨੇ ਸਾਨੂੰ ਤਿੰਨ ਬਚਨ ਦਿੱਤੇ ਕਿ ਐ ਸਿੱਖਾ, ਮੇਰੇ ਤਿੰਨ ਬਚਨ ਮੰਨ ਲਵੀਂ, ਤੂੰ ਜਿੱਥੇ ਵੀ ਹੋਵੇਂਗਾ, ਜਿਸ ਹਾਲਤ ਵਿੱਚ ਵੀ ਹੋਵੇਗਾ, ਤੂੰ ਰਾਜਾ, ਤੂੰ ਜੋਗੀ, ਤੂੰ ਸੰਤ, ਤੂੰ ਸਿਪਾਹੀ, ਤੂੰ ਸੰਤ। ਤੈਥੋਂ ਵੱਡਾ ਕੋਈ ਸੰਤ ਨਹੀਂ ਹੋਣਾ, ਕਿਸਾਨ ਨਾਲੋਂ, ਮਜ਼ਦੂਰ ਨਾਲੋਂ ਵੱਡਾ ਕੋਈ ਸੰਤ ਨਹੀਂ ਹੋ ਸਕਦਾ। ਕਿਉਂਕਿ ਜੋ ਵੀ ਦੁਨੀਆ ਦੀ ਲਿਸਟ ਬਣਾ ਲਓ, ਉਹ ਸਾਰਾ ਮੰਤਰੀ, ਸੰਤਰੀ, ਪ੍ਰਧਾਨ ਮੰਤਰੀ, ਅਫਸਰ, ਜੋ ਵੀ ਪਸ਼ੂ ਪੰਛੀ, ਉਹ ਸਾਰਿਆਂ ਦਾ ਰਿਜ਼ਕ ਦਾਤਾ ਕਿਸਾਨ ਤੇ ਮਜ਼ਦੂਰ ਹੈ। ਜੋ ਰਲ ਕੇ ਕਮਾਈ ਕਰਦੇ ਆ ਤੇ ਫਿਰ ਸਾਰਿਆਂ ਦਾ ਢਿੱਡ ਭਰਦੇ ਆ। ਤੇ ਬਾਦਸ਼ਾਹ ਕਹਿੰਦੇ, ਭਾਈ ਮੇਰੇ ਤਿੰਨ ਬਚਨ ਮੰਨ ਲਿਓ ਤੇ ਤਿੰਨ ਬਚਨ ਮੰਨ ਕੇ ਤੁਸੀਂ ਤੁਸੀਂ ਸਮਝ ਲਓ ਸਭ ਤੋਂ ਵੱਡੇ ਸੰਤ ਆ। ਮਹਾਰਾਜ ਨੇ ਸਭ ਤੋਂ ਪਹਿਲਾਂ ਕਿਹਾ ਧਰਮ ਦੀ ਕਿਰਤ ਕਰਨੀ, ਕਿਉਂਕਿ ਮਹਾਰਾਜ ਨੂੰ ਪਤਾ ਸੀ ਕਿ ਜਿੰਨਾ ਚਿਰ ਸਾਡੀ ਕਿਰਤ ਧਰਮ ਦੀ ਨਾ ਹੋਵੇਗੀ, ਧਰਮ ਦੀ ਰੋਟੀ ਖਾਧੇ ਤੋਂ ਬਿਨਾਂ ਕੋਈ ਬੰਦਾ ਨਾਮ ਨਹੀਂ ਜਪ ਸਕਦਾ। ਵੀ ਸਭ ਤੋਂ ਪਹਿਲਾਂ ਤੁਹਾਡੀ ਭਾਈ ਜਿਹੜੀ ਕਿਰਤ ਕਮਾਈ ਆ, ਤੁਸੀਂ ਦੁਕਾਨ ਕਰਦੇ ਆ, ਤੁਸੀਂ ਵਾਹੀ ਜੋਤੀ ਕਰਦੇ ਆ, ਤੁਸੀਂ ਨੌਕਰੀ ਤੇ ਲੱਗੇ ਆ, ਕਿਤੇ ਵੀ ਤੁਹਾਡੀ ਜਿਹੜੀ ਕਿਰਤ ਹੈ ਧਰਮ ਦੀ ਹੋਣੀ ਚਾਹੀਦੀ ਹੈ। ਧਰਮ ਦੀ ਕਿਰਤ ਕਰਦੇ ਆ, ਫਿਰ ਮਹਾਰਾਜ ਕਿਹਾ ਨਾਮ ਜਪਣਾ, ਦੂਜਾ ਬਚਨ। ਪਹਿਲਾ ਨਾਮ ਜਪਣਾ ਨਹੀਂ ਕਿਹਾ ਮਹਾਰਾਜ ਨੇ, ਦੂਜਾ ਬਚਨ ਕਿਹਾ। ਉਹ ਕੀ ਹੈ? ਤੂੰ ਅੰਮ੍ਰਿਤ ਵੇਲਾ ਸੰਭਾਲਣਾ, ਅੰਮ੍ਰਿਤ ਵੇਲੇ ਜਾ ਕੇ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦੇ ਜਾਪ ਕਰਨੇ ਆ। ਫਿਰ ਕਥਾ ਦੇ ਵਿੱਚ ਤੂੰ ਹਾਜ਼ਰੀ ਭਰ ਕੇ ਮੁੜ ਕੇ ਸਾਰੀ ਦਿਹਾੜੀ ਗੁਰੂ ਮਹਾਰਾਜ ਕਹਿੰਦੇ ਆਪਦਾ ਕੰਮ ਕਰੀ ਜਾਈਂ, ਆਪਦੀ ਕਿਰਤ ਕਮਾਈ ਕਰੀ ਜਾਈਂ, ਤੇਰਾ ਸਾਰੀ ਦਿਹਾੜੀ ਦਾ ਕੰਮ ਸਫਲ ਹੋ ਗਿਆ। ਜਦੋਂ ਤੂੰ ਨਿਤਨੇਮ ਦੇ ਵਿੱਚ ਜੁੜ ਗਿਆ, ਜੋ ਗੁਰੂ ਕੀ ਹਜ਼ੂਰੀ ਦੇ ਵਿੱਚ ਤੂੰ ਕਥਾ ਸੁਣਨ ਲਈ ਬੈਠ ਕੇ ਦਸ ਮਿੰਟ, ਵੀਹ ਮਿੰਟ, ਅੱਧਾ ਘੰਟਾ, ਕਬੀਰ ਆਧੀ ਘੜੀ ਆਧੀ ਹੂੰ ਸੇ ਆਧ ਭਗਤਨ ਸੇਤੀ ਗੋਸ਼ਟੀ ਜੋ ਕੀਨੈ ਸੋ ਲਾਭ, ਉਹ ਲਾਭ ਹੀ ਲਾਭ ਹੈ। ਗੁਰਮੁਖੋ, ਗੁਰੂ ਘਰੇ ਦੇ ਇਕੱਲੇ ਦਰਸ਼ਨ ਵੀ ਹੋ ਗਏ ਨਾ ਗੁਰੂ ਦੇ, ਉਹ ਵੀ ਲਾਭ ਹੀ ਲਾਭ। ਮਹਾਰਾਜ ਤਾਂ ਹੀ ਤਾਂ ਕਹਿੰਦੇ ਝੱਗੜ ਝਾਕੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ, ਸਮੁੰਦਰ ਸਾਗਰ ਹੋਵੇ ਬਹੁ ਖਾਰਾ, ਗੁਰ ਸਿੱਖ ਲੰਘ ਗੁਰੂ ਪੈ ਜਾਈ। ਤੇ ਮਹਾਰਾਜ ਨੇ ਦੂਜਾ ਬਚਨ, ਭਾਈ ਤੂੰ ਨਿਤਨੇਮ ਕਰਨਾ, ਸੁਬਾਹ ਦਾ ਕੰਮ ਨਿਤਨੇਮ ਕਰਕੇ ਸਾਰੀ ਦਿਹਾੜੀ ਆਪਦੀ ਕਿਰਤ ਕਾਰ ਕਰਨੀ। ਮੇਰੇ ਨੂੰ ਯਾਦ ਆ, ਸਾਡੇ ਇੱਕ ਰੰਗਰੇਟਾ ਗੁਰੂ ਕਾ ਬੇਟਾ, ਉਹ ਜ਼ਿਮੀਂਦਾਰ ਦੇ ਘਰੇ ਕੰਮ ਕਰਦਾ ਸੀ। ਅਸੀਂ ਖਾਰੇ ਗੁਰਦੁਆਰਾ ਸਾਹਿਬ ਨੂੰ ਸੇਵਾ ਕਰਦੇ ਸੀ ਗੁਰਦੁਆਰਾ ਸਾਹਿਬ ਦੇ ਵਿੱਚ। ਉਹ ਢਾਈ ਵਜੇ ਤਿੰਨ ਵਜੇ ਉੱਠ ਕੇ ਸਾਡੇ ਕੋਲੇ ਆ ਜਾਣਾ, ਸਾਰੀ ਗੁਰੂ ਘਰ ਦੀ ਸੇਵਾ ਉਹਨੇ ਨਾਲ ਕਰਾਉਣੀ ਤੇ ਦੂਸਰੇ ਆਮ ਜਿਹੜੇ ਬੰਦੇ ਕੰਮ ਤੇ ਜਾਂਦੇ ਸੀ ਉਹਨਾਂ ਨਾਲੋਂ ਪਹਿਲਾਂ ਅਗਲੇ ਦੇ ਘਰੇ ਬਾਹਰ ਜਾ ਕੇ ਖੜ ਜਾਣਾ।
ਇਹ ਬੜੀ ਵੱਡੀ ਖੇਡ ਹੈ। ਤੇ ਪਾਤਸ਼ਾਹ ਕਹਿੰਦੇ ਅੰਮ੍ਰਿਤ ਵੇਲਾ ਸਾਂਭ ਲਿਆ ਤੇ ਸ਼ਾਮ ਨੂੰ ਫਿਰ ਸਾਰੀ ਦਿਹਾੜੀ ਕੰਮ ਕਾਰ ਕਰਦਾ ਰਹੀਂ, ਤੈਨੂੰ ਕੁਛ ਨਹੀਂ ਕਹਿਣਾ ਮਹਾਰਾਜ ਨੇ ਵੀ ਤੂੰ ਬੈਠ ਸਮਾਧੀ ਲਾ, ਤੇ ਸ਼ਾਮ ਨੂੰ ਫਿਰ ਰਹਿਰਾਸ ਸਾਹਿਬ ਦਾ ਪਾਠ ਕਰਨੀ ਤੇ ਕੀਰਤਨ ਸੋਹਿਲਾ ਸਾਹਿਬ ਦਾ ਪਾਠ ਕਰਨੀ, ਤੇਰੀ ਦਿਨ ਵੀ ਸਫਲੀ ਹੋ ਗਈ ਤੇ ਗੁਰਮੁਖਾ ਤੇਰੀ ਰਾਤ ਵੀ ਸਫਲੀ ਹੋ ਗਈ। ਰਾਤ ਸਫਲੀ ਕਰਨ ਵਾਸਤੇ ਵੀ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਹੈ। ਹੁਣ ਕੀਰਤਨ ਸੋਹਿਲਾ ਸਾਹਿਬ ਦਾ ਪਾਠ ਹੈ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਦੀ ਮੁੱਠੀ ਚਾਪੀ ਕਰ ਰਹੇ ਸਨ। ਮਹਾਰਾਜ ਦੇਖਦੇ ਆ ਕਿ ਮਹਾਰਾਜ ਦੀਆਂ ਪਿੰਜਰੀਆਂ ਤੇ ਲਹੂ ਸਿੰਮਿਆ ਹੋਇਆ ਹੈ, ਪੈਰਾਂ ਦੇ ਚਰਨਾਂ ਦੇ ਵਿੱਚ ਕਈ ਥਾਈਂ ਲਹੂ ਨਾਲ ਜੰਮਿਆ ਹੋਇਆ ਸਿੰਮ ਕੇ। ਤੇ ਮਹਾਰਾਜ ਜੀ ਹੱਥ ਜੋੜ ਕੇ ਬੇਨਤੀ ਕੀਤੀ ਸਤਿਗੁਰਾਂ ਕੇ, ਸੱਚੇ ਪਾਤਸ਼ਾਹ ਇਹ ਕੀ ਕੌਤਕ ਹੈ, ਆਪ ਦੀਆਂ ਲੱਤਾਂ ਪਿੰਜਰੀਆਂ ਤੇ ਪੈਰਾਂ ਦੇ ਵਿੱਚ ਝਰੀਟਾਂ ਵੱਜੀਆਂ ਹੋਈਆਂ ਹਨ, ਲਹੂ ਸਿੰਮਿਆ ਹੋਇਆ ਹੈ। ਸਤਿਗੁਰੂ ਕਹਿਣ ਲੱਗੇ, ਪੁਰਖਾ, ਸਾਡਾ ਇੱਕ ਪ੍ਰੇਮ ਪਿਆਰ ਵਾਲਾ ਆਦਰੀ ਸਿੱਖ ਜਿਹੜਾ ਭੇਡਾਂ ਚਾਰਦਾ ਹੈ, ਉਹ ਭੇਡਾਂ ਚਾਰਦਾ ਸੀ ਬਾਹਰ ਖੇਤਾਂ ਦੇ ਵਿੱਚ ਤੇ ਉਹ ਕੀਰਤਨ ਸੋਹਿਲਾ ਸਾਹਿਬ ਦਾ ਪਾਠ ਮੂੰਹ ਜ਼ਬਾਨੀ ਕਰਦਾ ਫਿਰਦਾ ਸੀ। ਤੇ ਗੁਰੂ ਕੋ ਅਸੀਂ ਪਿਆਰ ਦੇ ਵਿੱਚ ਆ ਕੇ ਨਾ ਸਾਥੋਂ ਰਿਹਾ ਨਹੀਂ ਗਿਆ, ਅਸੀਂ ਨੰਗੇ ਪੈਰੀਂ ਉਹਦੇ ਮਗਰ ਮਗਰੋਂ ਵੀ ਬਾਣੀ ਸੁਣਦੇ ਫਿਰਦੇ ਸਾਂ। ਉਥੋਂ ਇਹ ਝਰੀਟਾਂ ਵੱਜੀਆਂ ਹਨ।